ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਸ਼ਾਰਟ ਬਣਾ ਰਹੇ ਆ, ਪਿੰਡ ਝਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਪ੍ਰਤਾਪ ਸਿੰਘ ਸ਼ਾਹ ਹੋਰਾਂ ਦੇ ਫਾਰਮ ਤੋਂ ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਤਿੰਨ ਮੱਝਾਂ ਦੋਸਤੋ ਸਾਹਮਣੇ ਤੁਸੀਂ ਸਕਰੀਨ ਤੇ ਜਿਹੜੀਆਂ ਵੇਖ ਰਹੇ ਹੋ, ਦੋ ਮੱਝਾਂ ਇਸ ਸਾਈਡ ਤੇ ਜੀ। ਡਿਟੇਲ ਸਾਰੀ ਆਪਾਂ ਨੂੰ ਥੋੜੀ ਜਿਹੀ ਵੀਰ ਦੱਸ ਦਿੰਦਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ, ਠੀਕ ਠਾਕ?
ਵਧੀਆ ਵਧੀਆ ਜੀ।
ਹਾਂਜੀ ਬਾਈ, ਦੱਸੀਏ ਝੋਟੀ ਬਾਰੇ ਜੀ ਬਾਰੇ।
ਇਹ ਭਾਜੀ ਸੂਆ ਤੀਜਾ, ਭਾਵੇਂ ਚੌਥਾ ਲਾ ਲੇ, ਪੰਜਵਾਂ ਲਾ ਲੇ, ਦਸਵਾਂ ਲਾ ਲੇ, 3.5 ਮਹੀਨੇ ਦੀ ਸੂਈ ਜੇ।
ਹਾਂਜੀ। ਹਾਂਜੀ।
ਤਿੰਨਾਂ ਦੀ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਦੁੱਧ 8 ਲੀਟਰ ਦੀ।
ਮੁੱਲ ਕਿੰਨਾ ਜੀ?
ਰੇਟ ਦੀ ਗੱਲ ਕਰੀਏ ਤੇ ਭਾਜੀ ਇਹਦੀ ਹੈਗੀ ਜੇ 50,000 ਦੇ ਵਿੱਚ ਪਹੁੰਚ।
ਹਾਂਜੀ।
ਗੱਡੀ ਆਪਦੀ ਲੈ ਆਵੇ, ਪੂਰੇ 47,000 ਦੀ ਦਵਾਂ।
ਇਹਦੋਂ ਅੱਗੇ ਜੀ ਦੋ ਨੰਬਰ।
ਗਾੜੀ ਭਾਜੀ 3.5 ਮਹੀਨੇ ਤਿੰਨਾਂ ਦੀ ਸੂਈ ਜੇ ਮਹੀਂ।
ਹਾਂਜੀ।
ਬੱਚਾ ਮਗਰ ਕਟਾ ਜੀ।
ਹਾਂਜੀ।
ਵੀਡੀਓ ਦੇ ਵਿੱਚ ਆਪਾਂ ਵਿਖਾਤਾ।
ਹਾਂਜੀ।
ਤੇ ਸੂਈ ਨੂੰ ਭਾਜੀ 3.5 ਮਹੀਨੇ ਹੋਏ ਤੇ ਦੁੱਧ ਜਿਹੜਾ ਪੱਕਾ 7 ਲੀਟਰ ਦੀ।
ਮੁੱਲ ਕਿੰਨਾ ਜੀ?
ਬੱਚੇ ਤੇ ਮਿਲਦੀ ਜੇ, ਭਾੜੇ ਤੇ ਮਿਲਦੀ ਜੇ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਜੀ ਬਿਲਕੁਲ ਛੋਟਾ, 43,000 ਦੇ ਵਿੱਚ ਪਹੁੰਚ, ਗੱਡੀ ਆਪਦੀ ਲੈ ਆਵੇ, ਪੂਰੇ 40,000 ਦੀ।
40,000। ਹਾਂਜੀ, ਅੱਗੇ।
ਹਾਂਜੀ। ਗਾੜੀ ਭਾਜੀ ਮਹੀਂ ਆ ਗਈ, 10 ਲੀਟਰ ਦੁੱਧ ਜੇ ਪੱਕਾ।
ਹਾਂਜੀ।
ਕੋਈ ਨੌ ਕਰਕੇ ਆਪਣੇ ਨਾਲ ਸੌਦਾ ਕਰ ਲੇ। ਸੂਈ ਨੂੰ 3.5 ਮਹੀਨੇ ਹੋਏ ਜੇ ਤੇ ਬੱਚਾ ਇਹਦੇ ਮਗਰੋਂ ਕਟਾ ਜੇ।
ਬੱਚਾ ਇਹਦੇ ਮਗਰ ਕੱਟਾ। ਹਾਂਜੀ, ਮੁੱਲ ਕਿੰਨਾ ਜੀ?
ਤੇ ਸੂਆ ਦੂਜਾ ਜੇ ਭੈਣ ਭਰਾਵਾਂ ਦੇ ਗਾੜੀ, ਬਾਕੀ ਕੋਈ ਆਪਦੀ ਸਮਝ ਵੇਖੇ।
ਹਾਂਜੀ।
ਮੁੱਲ ਭਾਜੀ ਇਹ ਤੇ 56,000 ਚ ਪਹੁੰਚ, ਗੱਡੀ ਆਪਦੀ ਲੈ ਆਵੇ, ਪੂਰੇ 53,000 ਦੀ।
53,000। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ।